ਉਹ ਜੀ ਦੋ ਬੰਦੇ ਆਏ ਮੋਟਰਸਾਈਕਲ ਤੇ, ਬਾਹਰ ਮੋਟਰਸਾਈਕਲ ਤੇ ਆ ਕੇ ਮੇਰੇ ਕੋਲ ਇੱਥੇ ਆ ਕੇ ਖੜ੍ਹ ਗਏ।
ਤੁਹਾਨੂੰ ਕੀ ਕਹਿੰਦੇ ਆ ਕੇ ਉਰੇ?
ਮੈਨੂੰ ਕਹਿੰਦੇ, ਅੰਕਲ ਜੀ, ਮੈਂ ਠੰਡੇ ਦੀ ਬੋਤਲ ਲੈਣੀ ਹੈ, ਸਾਨੂੰ ਬੋਤਲ ਦਿਓ, ਮੈਨੂੰ ਕੋਕ ਬੋਤਲ ਦੇ ਦਿਓ 1 ਲੀਟਰ ਦੀ।
ਤੇ ਤੁਸੀਂ ਆਏ ਕਿੱਥੋਂ ਸੀ?
ਮੈਂ ਬੈਂਕ ਚੋਂ ਆਇਆ।
ਅੱਛਾ, ਕੀ ਪੈਸੇ ਕਢਾ ਕੇ?
ਆ ਕੇ 30,000 ਰੁਪਏ ਲੈ ਕੇ ਆਇਆ ਬੈਂਕ ਤੋਂ।
ਅੱਛਾ।
ਮੈਂ ਫਿਰ ਇੱਥੇ ਆ ਕੇ ਬਹਿ ਗਿਆ, ਆਪਣੀ ਦੁਕਾਨ ਤੇ ਆ ਕੇ ਬਹਿ ਗਿਆ ਤੇ ਜਦੋਂ ਉਹ 15 ਕੁ ਮਿੰਟ ਬਾਅਦ ਮੈਂ ਇੱਥੇ ਬੈਠਾ ਰਿਹਾ, ਉਹ ਆਏ, ਦੋ ਗਾਹਕ ਆਏ ਮੁੰਡੇ ਇਹ, ਤੇ ਉਹਨਾਂ ਨੇ ਕਿਹਾ ਜੀ ਕਿ ਅਸੀਂ ਇੱਕ ਬੋਤਲ ਲੈਣੀ ਹੈ ਕੋਕ ਦੀ, 2 ਲੀਟਰ ਦੀ, ਤੁਸੀਂ ਦਿਓ। ਮੈਂ ਚੱਕ ਕੇ ਉੱਠ ਕੇ ਉੱਥੋਂ ਬੋਤਲ ਦਿੱਤੀ ਕੋਕ ਦੀ ਉਹਨਾਂ ਨੂੰ, ਮੈਂ ਇੱਥੇ ਰੱਖਤੀ ਤੇ ਉਹਨੇ ਮੈਨੂੰ 500 ਰੁਪਏ ਦਿੱਤਾ। 500 ਰੁਪਏ ਦੇਣਾ ਜਦੋਂ ਮੈਂ 400 ਰੁਪਏ ਉਹਨੂੰ ਮੋੜਨਾ ਸੀ, ਮੈਂ ਆਪਣੇ ਪਿੱਛੋਂ ਪੈਸੇ ਕੱਢੇ ਬਟੂਆ ਤੇ ਉਹਦੇ ਵਿੱਚੋਂ ਕੱਢ ਕੇ ਉਹਨੂੰ ਮੈਂ 400 ਰੁਪਈਆ ਉਹਨੂੰ ਦਿੱਤਾ। ਉਹਨੇ 400 ਰੁਪਏ ਚੱਕ ਲਿਆ ਤੇ ਜਿਹੜਾ ਨਾਲ ਮੁੰਡਾ ਉਹਦੇ ਨਾਲ ਖੜਾ ਸੀ, ਉਹ ਕਹਿੰਦਾ ਜੀ, ਮੈਂ ਉਹਨੂੰ ਮੁੰਡੇ ਨੂੰ ਕਹਿੰਦਾ ਵੀ ਮੈਂ ਕੋਕ ਨਹੀਂ ਪੀਣਾ, ਮੈਂ ਤਾਂ ਫੈਂਟਾ ਪੀਣਾ, ਮੈਨੂੰ ਬੋਤਲ ਬਦਲ ਦੇ। ਉਹ ਮੈਂ ਬਟੂਆ ਆਪਣਾ ਇੱਥੇ ਹੀ ਦਰਾਜ਼ ਖੋਲ੍ਹ ਕੇ ਇੱਥੇ ਰੱਖਤਾ। ਉਹ ਮੈਂ ਬੰਦ ਕਰਕੇ ਜੀ ਮੈਂ ਉਹਨੂੰ ਇੱਥੋਂ ਬੋਤਲ ਚੱਕ ਕੇ ਉਹ 200 ਫਰਿੱਜ ਤੋਂ ਲੈਣ ਦੇਣ ਗਿਆ ਤੇ ਉਹ ਮੁੰਡੇ ਨੇ ਦੇਖ ਲਿਆ ਵੀ ਪੈਸੇ ਕੱਢੇ, ਜਦੋਂ ਉਹਨੂੰ ਵਾਪਸ ਕੀਤੇ ਤੇ ਮੈਨੂੰ 400 ਉਹਨੇ ਮੰਨ ਕੇ ਨੇ। ਜਦ ਮੈਂ ਉਧਰ ਨੂੰ ਗਿਆ, ਉਹਨੇ ਬਟੂਆ ਚੱਕ ਕੇ ਮੋਟਰਸਾਈਕਲ ਤੇ ਜਾ ਕੇ ਬਹਿ ਗਿਆ, ਬਾਹਰ ਸਟਾਰਟ ਕਰ ਲਿਆ। ਉਹਨੂੰ ਜਿਹੜੇ ਮੁੰਡੇ ਨੇ ਬੋਲੀ ਉਹਨੂੰ ਜਲਦੀ ਕਹਿੰਦਾ ਆ ਜਾ, ਉਹਨੂੰ ਬੈਠੇ ਬੋਤਲ ਤੋਂ ਭੱਜ ਕੇ ਉਹਦੇ ਮਗਰ ਬਹਿ ਗਿਆ। ਉਹ ਇੱਧਰ ਜਲਦੀ ਆ ਲਿਆ, ਇੱਧਰ ਗੇਟ ਕਰਨ ਚਲੇ ਗਏ। ਪਰ ਜਦ ਮੈਂ ਦੇਖਿਆ ਕਿ ਇਹਦੇ 'ਚ ਬਟੂਆ ਚੱਕ ਕੇ ਲੈ ਕੇ ਮੈਂ ਭੱਜ ਗਏ, ਜਿੰਦਾ ਲਾ ਕੇ ਮੈਂ ਵੀ ਮਾਰ ਜਾਂਦੇ ਆ, ਪਰ ਜਦ ਨੂੰ ਮੈਨੂੰ ਪਤਾ ਨਹੀਂ ਕਿਤੇ ਕਿਤੇ।
ਟੋਟਲ ਕਿੰਨੇ ਪੈਸੇ ਸੀ ਤੁਹਾਡੇ ਪਰਸ 'ਚ? ਬੈਂਕ 'ਚੋਂ ਤੁਸੀਂ ਕਿੰਨੇ ਲੈ ਕੇ ਆਏ?
ਮੈਂ 30,000 ਬੈਂਕ ਚੋਂ ਲਿਆ ਸੀ, 15,000 ਮੇਰੇ ਕੋਲ ਸੀਗਾ।
ਠੀਕ ਹੈ ਜੀ।
ਕਿੰਨੇ ਲੈ ਗਏ ਉਹ ਫਿਰ? ਸਾਰੇ ਹੀ ਲੈ ਗਏ?
ਹਾਂ, ਬਟੂਆ ਹੀ ਲੈ ਕੇ ਚੱਕ ਕੇ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਆਪਣੀ ਕੀ ਹੈ ਜੀ, ਕਹਿੰਦੇ ਵੀ ਆਪਣਾ ਮੇਰੇ ਤੋਂ ਵਿੱਚ ਡਰਾਈਵਿੰਗ ਲਾਇਸੈਂਸ ਸੀ, ਆਧਾਰ ਕਾਰਡ ਸੀ, ਆਇਡੈਂਟੀ ਕਾਰਡ ਸੀ, ਵੀ ਚਲੋ ਜੋ ਕਾਗਜ਼ ਪੱਤਰ ਮਿਲ ਜੇ, ਆਪਣਾ ਕੋਈ ਹੱਲ ਹੁੰਦਾ, ਜੋ ਕੋਈ ਜੇ ਮਿਲਦਾ ਤਾਂ।
ਕਿਸ ਤਰ੍ਹਾਂ ਦੇ ਲੱਗਦੇ ਆ ਜਿਹੜੇ ਮੁੰਡੇ ਸੀਗੇ, ਕਿਸ ਤਰ੍ਹਾਂ ਦੇ ਸੀ ਕੋਈ?
ਉਹ ਤਾਂ ਲੁਟੇਰੇ ਹੀ ਤੇ ਜੀ, ਲੁੱਟਾਂ ਪਾਉਣ ਖਾਣ ਹੀ ਲੱਗਦੇ ਨੇ। ਫੋਟੋ ਦਾਤੀ ਦੇਖ ਪਾਈ ਵੀ ਉਹਨਾਂ ਨੂੰ ਦਿੱਤੀ, ਕੈਮਰੇ ਲੈ ਕੇ ਦਿੱਤੀ ਹੈ।
ਅੱਛਾ ਜੀ। ਕਾਹਦੀ ਦੁਕਾਨ ਆ ਇਹ?
ਲੇਕਿਨ ਜੀ ਬੱਚੇ ਖੇਡਣ ਗੇਮ ਨਾ ਬਣੇ ਹੋਇਆ।
ਕੀ ਨਾਂ ਕੀ ਵੱਜਦਾ ਤੁਹਾਡੀ ਦੁਕਾਨ ਦਾ?
ਹੈ ਜੀ, ਗੁਰੂ ਨਾਨਕ ਪੁਲਿਸ ਸਟੇਸ਼ਨ।
ਅੱਛਾ, ਬੱਚੇ ਕੀ ਖੇਡਣ ਆਉਂਦੇ ਨੇ ਉਰੇ?
ਹੈ?
ਗੇਮਾਂ ਖੇਡਣ ਆਉਂਦੇ ਨੇ?
ਗੇਮਾਂ ਖੇਡਣ ਹੁੰਦੇ ਨੇ ਜੀ, ਜਦੋਂ ਟੀਵੀ ਨੇ ਬਸ ਟਾਈਮ ਪਾਸ ਵੀ ਕੋਈ।
ਟਾਈਮ ਪਾਸ ਕਰਦੇ ਹੋ। ਕਿਹੜੇ ਮਹਿਕਮੇ ਚੋਂ ਰਿਟਾਇਰ ਹੋ ਤੁਸੀਂ?
ਮਾਰੇ ਪੁਲਿਸ ਤੋਂ ਕਰ।
ਸਰਦਾਰ ਨੇਕ ਸਿੰਘ ਨੇ ਦਰਖਾਸਤ ਦਿੱਤੀ ਸੀ ਇੱਕ, ਜਿਹਦੇ ਸਬੰਧ ਦੇ ਵਿੱਚ ਮਤਲਬ ਆਲੇ ਦੁਆਲੇ ਦੇ ਇਹਨਾਂ ਨੇ ਦੱਸਿਆ ਸੀਗਾ ਵੀ ਇਹ ਆਹ ਜਿਹੜੀ ਦੁਕਾਨ ਆ ਇਹਨਾਂ ਦੀ, ਗੁਰੂ ਨਾਨਕ ਪੈਸਟਰਾਈਜ਼।
ਸਟੇਸ਼ਨ।
ਹਾਂਜੀ, ਤੇ ਉਹਦੇ ਵਿੱਚ ਇਹ ਇਸ ਟਾਈਮ ਜਿਹੜੀ ਸਾਹਮਣੇ ਸੀਟ ਦਿਸ ਰਹੀ ਆ, ਇੱਥੇ ਬੈਠੇ ਸੀ। ਇੱਥੋਂ ਦੋ ਬੰਦੇ ਮੋਟਰਸਾਈਕਲ ਤੇ ਆਏ, ਜਿਨ੍ਹਾਂ ਨੇ ਆ ਕੇ ਇਹਨਾਂ ਨੂੰ ਕੋਲਡ ਡਰਿੰਕ ਦੀ ਬੋਤਲ ਮੰਗੀ ਤੇ ਇਹਨਾਂ ਨੇ ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਮੈਂ 30,000 ਰੁਪਇਆ ਕਢਾਇਆ ਸੀ, 15,000 ਹੋਰ ਵੀ ਸੀ ਮੇਰੇ ਪਰਸ ਦੇ ਵਿੱਚ, ਤੇ ਇਹਨਾਂ ਨੇ ਬੋਤਲ ਫੈਂਟੇ ਦੀ ਮੰਗੀ ਉਹਨਾਂ ਨੇ।
ਇਹ ਪੈਸੇ ਬੈਂਕ ਚੋਂ ਕਢਾ ਕੇ ਲਿਆਏ ਸੀ?
ਬੈਂਕ ਚੋਂ, ਦੱਸਣ ਦੇ ਮੁਤਾਬਕ ਹੈ ਜੀ।
ਅੱਛਾ।
ਬੈਂਕ ਚੋਂ ਕਢਾ ਕੇ ਹਾਂਜੀ, ਤੇ ਉੱਥੋਂ ਉਸ ਤੋਂ ਬਾਅਦ ਕੋਲਡ ਡਰਿੰਕ ਦੀ ਬੋਤਲ ਉਹਨਾਂ ਨੇ ਮੰਗੀ ਤੇ ਇਹਨਾਂ ਨੇ ਉਹਨਾਂ ਨਾਲ 500 ਰੁਪਈਆ ਦਿੱਤਾ।
ਇਹਦੇ ਵਿੱਚ ਹੈਗੇ ਨੇ।
ਜਦ ਇਹਨਾਂ ਨੇ 100 ਰੁਪਈਆ ਕੱਟ ਕੇ 400 ਰੁਪਏ ਵਾਪਸ ਕੀਤਾ ਤੇ ਉਹਨਾਂ ਨੇ ਇਹਨਾਂ ਦੀ ਪਰਸ ਦੇ ਵਿੱਚ ਪੈਸੇ ਦੇਖ ਲਏ ਤੇ ਉਹ ਦੋ ਬੰਦੇ ਹੋਣ ਕਰਕੇ ਦੂਸਰਾ ਬੰਦਾ ਨੇ ਨਾਲ ਦੀ ਨਾਲ ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਇਹ ਨਹੀਂ ਬੋਤਲ ਪੀਣੀ, ਦੂਸਰੀ ਬੋਤਲ ਲੈਣੀ ਹੈ। ਤੇ ਇਹਨਾਂ ਨੇ ਉਹ ਸਾਹਮਣੇ ਫਰਿੱਜ ਲੱਗਿਆ ਹੋਇਆ, ਇੱਥੋਂ ਉਤਰ ਕੇ ਦੂਸਰੀ ਬੋਤਲ ਜਦੋਂ ਚੱਕਣ ਗਏ, ਆਪਣਾ ਪਰਸ ਹੀ ਜਿਹੜਾ ਪੈਸੇ ਵਾਲਾ ਉਹ ਨੀਚੇ ਦਰਾਜ ਦੇ ਵਿੱਚ ਰੱਖ ਦਿੱਤਾ ਤੇ ਉਹ ਬੰਦਾ, ਇੱਕ ਬੰਦਾ ਇਹਨਾਂ ਦੇ ਨਾਲ ਚਲਿਆ ਗਿਆ ਵੀ ਮੈਨੂੰ ਆਹ ਬੋਤਲ ਚਾਹੀਦੀ ਆ। ਤੇ ਦੂਸਰੇ ਬੰਦੇ ਨੇ ਕੀ ਕੀਤਾ, ਨਾਲ ਦੀ ਨਾਲ ਇਹਨਾਂ ਦਾ ਪਰਸ ਚੁੱਕਿਆ, ਚੁੱਕ ਕੇ ਪਿੱਛੇ ਮੋਟਰਸਾਈਕਲ ਹੇਠਾਂ ਨੀਚੇ ਖੜੇ ਮੋਟਰਸਾਈਕਲ ਦੇ ਉੱਪਰ ਜਾ ਕੇ ਬੈਠ ਗਿਆ ਸਟਾਰਟ ਕਰਕੇ। ਤੇ ਇਹਨਾਂ ਨੇ ਜਦੋਂ ਆ ਕੇ ਦੇਖਿਆ ਵੀ ਇਸ ਤਰ੍ਹਾਂ ਕਰਕੇ ਬੋਤਲ ਲੈ ਗਏ ਉਹ, ਤੇ ਪਰਸ ਆ ਕੇ ਚੈੱਕ ਕੀਤਾ ਤਾਂ ਉੱਥੇ ਪਰਸ ਨਹੀਂ ਸੀਗਾ। ਇਹਨਾਂ ਦਾ ਪਰਸ ਚੋਰੀ ਕਰਕੇ ਲੈ ਗਿਆ ਸੀਗਾ ਜਿਹੜਾ ਨਾਲ ਦਾ ਉਹਨਾਂ ਦਾ ਸ਼ਖਸ ਸੀਗਾ, ਜਿਹਦੀ ਅਸੀਂ ਵੱਖ-ਵੱਖ ਐਂਗਲਾਂ ਦੇ ਉੱਤੋਂ ਵੀਡੀਓ ਕਢਾਈਆਂ ਨੇਗੀਆਂ। ਜੋ ਚੀਜ਼ ਵੀ ਸਾਹਮਣੇ ਆ ਰਹੀ ਆ, ਇਹਨਾਂ ਦੀਆਂ ਅਲੱਗ-ਅਲੱਗ ਉਹਨਾਂ ਦੇ ਵਿੱਚ ਫੋਟੋ ਵੀਡੀਓ ਪਾਈਆਂ ਗਈਆਂ ਨੇ, ਜਿਨ੍ਹਾਂ ਨੇ ਜਿਹੜੇ ਵੀ ਹੈ ਨੇ ਇਹ ਟੋਪੀ ਲਈ ਆ, ਇੱਕ ਰੈੱਡ ਸ਼ਰਟ ਪਾਈ ਹੋਈ ਆ ਤੇ ਮੋਟਰਸਾਈਕਲ ਦਾ ਉਹ ਅਲੱਗ-ਅਲੱਗ ਹੋਰ ਵੀ ਵੀਡੀਓ ਨਾਲ ਅਸੀਂ ਮੇਲ ਕਰਾ ਰਹੇ ਆ। ਜੋ ਵੀ ਚੀਜ਼ ਹੈਗੀ ਇਹ ਤਫਤੀਸ਼ ਚੱਲ ਰਹੀ ਆ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ।